ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਅੱਜ ਫੇਰ ਪਹੁੰਚੇ ਹਾਂ ਜੀ ਕਰਨੈਲ ਟਰੈਕਟਰ ਸੇਲਜ ਮੋਗਾ ਵਾਲਿਆਂ ਦੇ। ਸਭ ਤੋਂ ਪਹਿਲਾਂ ਨੰਬਰ ਨੋਟ ਕਰ ਲਓ ਜੀ, 9814114511, 9814114511। ਇਹ ਬਾਈ ਹੁਣਾਂ ਦਾ ਨੰਬਰ ਆ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਵੀ ਟਰੈਕਟਰ ਚਾਹੀਦਾ, ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਆਜੋ ਤੁਹਾਨੂੰ ਦਿਖਾਉਣੇ ਅੱਜ ਕਿਹੜੇ ਕਿਹੜੇ ਟਰੈਕਟਰ ਖੜ੍ਹੇ ਨੇ, ਕੀ ਕੀ ਰੇਟ ਆ ਤੇ ਕੀ ਕੰਡੀਸ਼ਨ ਆ ਟਰੈਕਟਰਾਂ ਦੀ। ਆਜੋ, ਸਭ ਤੋਂ ਪਹਿਲਾਂ ਖੜ੍ਹਾ ਜੀ ਸੋਨਾਲੀਕਾ, ਕਰ ਲਓ ਚੈੱਕ। ਵਰਲਟਰੈਕ 90 RX tractor ਹੈ ਜੀ ਇਹ, 2013 ਮਾਡਲ ਆ, 7,45,000 ਰੁਪਏ ਟਰੈਕਟਰ ਦਾ ਰੇਟ ਆ ਜੀ। ਕਰੋ ਚੈੱਕ, ਕੰਡੀਸ਼ਨ ਨਵੀਂ ਪਈ ਆ ਬਿਲਕੁਲ ਟਰੈਕਟਰ ਦੀ, ਮਾਰ ਲਓ ਨਿਗਾਹ। MRF ਦੇ ਟਾਇਰ ਨੇ ਜੀ, ਮੂਹਰਲੇ ਤੇ ਮਗਰਲੇ ਦੋਨੋਂ। 4x4 tractor ਆ, ਦੇਖੋ ਜੀ। ਸੋ ਆਜੋ ਅੱਗੇ ਲੈ ਕੇ ਚੱਲਦੇ ਆ ਜੀ। ਹਾਂ, ਇੱਧਰ ਦੋਸਤੋ ਖੜ੍ਹਾ ਜੀ ਜੌਨ ਡੀਅਰ 5410। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਬਹੁਤ ਸੋਹਣੀ ਆ। BKT ਦੇ ਟਾਇਰ ਨੇ ਅਗਲੇ ਤੇ ਮਗਰਲੇ MRF ਦੇ ਨੇ। ਦੇਖ ਲਓ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਓਰੀਜਨਲ ਪੇਂਟ ਆ ਜੀ, ਡਬਲ ਕਲੱਚ ਟਰੈਕਟਰ ਆ। 2010 ਮਾਡਲ ਆ ਜੀ, 6,95,000 ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਜੀ। ਕਰ ਲਓ ਚੈੱਕ ਜੀ। ਸੋ ਆਜੋ ਅੱਗੇ ਦਿਖਾ ਦਿੰਨੇ ਆ। ਅੱਗੇ ਖੜ੍ਹਾ ਜੀ ਸਵਰਾਜ 963 FE, 5 star tractor ਆ ਜੀ। ਦੇਖ ਲਓ, ਬਹੁਤ ਉੱਚਾ ਅੱਡਾ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਓਰੀਜਨਲ ਪੇਂਟ ਆ ਜੀ, ਟਾਇਰ ਨਵੇਂ ਨੇ, ਪੰਜਾਬ ਨੰਬਰ ਆ ਟਰੈਕਟਰ, 2018 ਮਾਡਲ ਆ ਜੀ, 6,30,000 ਰੁਪਏ ਟਰੈਕਟਰ ਦਾ ਰੇਟ ਆ। ਮਾਰੋ ਨਿਗਾਹ, ਛੇ ਝਰੀ ਟਰੈਕਟਰ ਆ ਜੀ। ਸੋ ਅੱਗੇ ਖੜ੍ਹਾ ਜੀ ਨਿਊ ਹਾਲੈਂਡ 3630। ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਬਹੁਤ ਸੋਹਣੀ ਆ ਜੀ, ਬਿਲਕੁਲ ਨਵਿਆਂ ਵਰਗਾ ਟਰੈਕਟਰ ਆ ਜੀ। 19 ਮਾਡਲ ਆ, 7,30,000 ਰੁਪਏ ਟਰੈਕਟਰ ਦਾ ਰੇਟ ਆ। ਓਰੀਜਨਲ ਪੇਂਟ ਆ ਜੀ, ਟਾਇਰ ਮਗਰਲੇ ਤੇ ਮੂਹਰਲੇ ਨੇ ਤਕਰੀਬਨ 80 ਤੋਂ 85%। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ, ਫਾਈਬਰ ਦੀ ਛਤਰੀ ਲੱਗੀ ਹੋਈ ਆ ਨਵੀਂ। ਸੋ ਅੱਗੇ ਖੜ੍ਹਾ ਜੀ ਜੌਨ ਡੀਅਰ 5065E। ਕੰਡੀਸ਼ਨ ਚੈੱਕ ਕਰੋ ਪਹਿਲਾਂ ਟਰੈਕਟਰ ਦੀ। ਪੰਜਾਬ ਨੰਬਰ ਆ ਟਰੈਕਟਰ, 2017 ਮਾਡਲ ਆ ਜੀ, ਓਰੀਜਨਲ ਪੇਂਟ ਆ ਜੀ, ਪੂਰਾ ਤਕੜਾ ਟਰੈਕਟਰ ਹੈ ਜੀ ਇਹ। 2017 ਮਾਡਲ ਆ, 6,65,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਅੱਗੇ ਖੜ੍ਹਾ ਜੀ ਮਹਿੰਦਰਾ ਅਰਜਨ ਅਲਟਰਾ 605 DI। Condition ਇਹਦੀ ਵੀ ਬਹੁਤ ਸੋਹਣੀ ਪਈ ਆ ਟਰੈਕਟਰ ਦੀ। 10 ਮਾਡਲ ਆ ਜੀ, 3,85,000 ਰੁਪਏ ਟਰੈਕਟਰ ਦਾ ਰੇਟ ਆ। ਓਰੀਜਨਲ ਪੇਂਟ ਆ ਜੀ, ultra tractor, double clutch tractor, battery ਬੂਟਰੀ ਨਵੀਂ ਆ, ਛਤਰੀ ਨਵੀਂ ਲੱਗੀ ਹੋਈ ਆ। ਕਰੋ ਚੈੱਕ, ਪੰਜਾਬ ਨੰਬਰ ਆ ਜੀ ਟਰੈਕਟਰ।
ਸੋ ਅੱਗੇ ਖੜਾ ਜੀ ਕਰਤਾਰ ਗਲੋਬ ਟਰੈਕ, ਕਰੋ ਚੈੱਕ। 4x4 tractor ਆ ਜੀ। ਜਾਨ ਜੂਨ ਪੱਖੋਂ ਤਾਂ ਝੋਟਾ ਟਰੈਕਟਰ, ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ ਨਵੀਂ, ਓਰੀਜਨਲ ਪੇਂਟ ਆ, ਪੰਜਾਬ ਨੰਬਰ ਆ, ਵੇਟ ਵੂਟ ਲੱਗਿਆ ਹੋਇਆ ਟਰੈਕਟਰ ਦੇ। 2023 ਮਾਡਲ ਆ ਜੀ ਇਹ, 8,90,000 ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਓਰੀਜਨਲ ਪੇਂਟ ਆ, ਕੋਈ ਹਿੱਸੇ ਹੁੱਸੇ ਦੀ ਲੀਕੇਜ ਨਹੀਂ ਹੈ, ਦੇਖ ਲਓ। ਸੋ ਅੱਗੇ ਖੜਾ ਜੀ ਮੈਸੀ 9500, 2021 ਮਾਡਲ, 6,85,000 ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ ਜੀ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਤਕਰੀਬਨ 80 ਤੋਂ 85% ਪਈ ਆ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਆ, ਹਾਲਤ ਪੂਰੀ ਵਧੀਆ ਜੀ ਟਰੈਕਟਰ ਦੀ। ਸੋ ਅੱਗੇ ਖੜਾ ਜੀ ਮਹਿੰਦਰਾ 605 DI, 2020 model, Punjab number ਆ ਟਰੈਕਟਰ, ਓਰੀਜਨਲ ਪੇਂਟ ਆ ਜੀ। ਟਾਇਰਾਂ ਟੂਰਾਂ ਦੀ ਕੰਡੀਸ਼ਨ ਸੋਹਣੀ ਪਈ ਆ, ਦੇਖ ਲਓ। ਮਗਰਲੇ ਟਰੈਕਟਰ ਦੇ ਜਿਹੜੇ ਟਾਇਰ ਨੇ ਜੀ 90% ਨੇ, ਮੂਹਰਲੇ ਜਿਹੜੇ ਨੇ 70 ਤੋਂ 75% ਨੇ। ਅਰਜਨ ਨੋਵੋ ਮਹਿੰਦਰਾ 605 DI, 2020 model ਆ ਜੀ, 6,40,000 ਰੁਪਏ ਟਰੈਕਟਰ ਦਾ ਰੇਟ ਆ। ਸੋ ਅੱਗੇ ਖੜਾ ਜੀ ਸਵਰਾਜ 744 FE, 2013 model, PTO ਹੈਗਾ ਜੀ, 4,30,000 ਰੁਪਏ ਟਰੈਕਟਰ ਦਾ ਰੇਟ ਆ। ਮਾਰੋ ਨਿਗਾਹ, ਸੋਹਣੀ ਹਾਲਤ ਦਾ ਟਰੈਕਟਰ ਆ ਜੀ। ਬਾਕੀ ਨੰਬਰ ਦਿੱਤਾ ਹੋਇਆ, ਕੰਟੈਕਟ ਕਰ ਸਕਦੇ ਹੋ। ਲੋਕਲ ਮੋਗੇ ਦਾ ਨੰਬਰ ਆ ਜੀ, PB 29 Punjab number ਆ। 4 ਸਟਾਰ ਟਰੈਕਟਰ ਆ ਜੀ, PTO, ਕਰੋ ਚੈੱਕ। ਸੋ ਅੱਗੇ ਖੜਾ ਜੀ ਸਵਰਾਜ 735 FE, 2 star tractor ਆ ਜੀ, ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ, ਟਾਇਰ ਨਵੇਂ ਨੇ ਮੂਹਰਲੇ, ਮਗਰਲੇ ਤਕਰੀਬਨ 80% ਕੁ ਨੇ। ਹਿੱਸਾ ਹੁੱਸਾ ਪੂਰਾ ਵਧੀਆ ਪਿਆ ਵਾ, ਕੋਈ ਲੀਕੇਜ ਨਹੀਂ ਹੈ। ਲਾਂਭੇ ਵਾਲਾ ਤਾਂ ਕੋਈ ਕੰਮ ਹੀ ਨਹੀਂ ਜੀ, ਡਬਲ ਕਲੱਚ ਟਰੈਕਟਰ ਹੈ ਇਹ। ਮਾਡਲ ਹੈਗਾ ਜੀ ਇਹਦਾ 2005, 2,55,000 ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ। ਸੋ ਅੱਗੇ ਖੜਾ ਜੀ ਸੋਨਾਲੀਕਾ DI 60 RX, Punjab number ਹੈ ਜੀ, 2013 ਮਾਡਲ ਆ, 4,45,000 ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਸੋਹਣੀ ਪਈ ਆ, ਟਾਇਰ ਮਗਰਲੇ ਨਵੇਂ ਨੇ ਤੇ ਮੂਹਰਲੇ ਤਕਰੀਬਨ ਪਏ ਨੇ 70 ਤੋਂ 75%। ਮਾਰ ਲਓ ਨਿਗਾਹ, ਬਹੁਤ ਸੋਹਣੀ ਹਾਲਤ ਦਾ ਟਰੈਕਟਰ, ਫਾਈਬਰ ਦੀ ਛਤਰੀ ਲੱਗੀ ਹੋਈ ਹੈ। ਸੋ ਅੱਗੇ ਆ ਜਾਓ ਜੀ, ਅੱਗੇ ਦਿਖਾ ਦਿੰਨੇ ਆ। ਅੱਗੇ ਮੈਸੀ ਖੜਾ ਜੀ 241 DI, condition ਸੋਹਣੀ ਆ ਟਰੈਕਟਰ ਦੀ, ਕਰ ਲਓ ਚੈੱਕ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਓਰੀਜਨਲ ਪੇਂਟ ਆ, 13 ਮਾਡਲ ਆ ਜੀ, 3,75,000 ਰੁਪਏ ਟਰੈਕਟਰ ਦਾ ਰੇਟ ਆ ਜੀ। ਕਰੋ ਚੈੱਕ, ਨਵੀਂ ਛਤਰੀ ਲੱਗੀ ਹੋਈ ਆ।
ਅੱਗੇ ਖੜਾ ਜੀ ਫਾਰਮ ਟਰੈਕ 60, ਕਰ ਲਓ ਚੈੱਕ। 2010 ਮਾਡਲ ਆ ਜੀ, ਰਿਵਰਸ PTO ਲੱਗਿਆ ਹੋਇਆ, ਰੇਟ 2,75,000 ਰੁਪਿਆ। ਪੰਜਾਬ ਨੰਬਰ ਆ, ਓਰੀਜਨਲ ਪੇਂਟ ਆ, ਹਿੱਸਾ ਪੂਰਾ ਵਧੀਆ ਪਿਆ ਵਾ, ਲਾਂਭੇ ਵਾਲਾ ਕੋਈ ਕੰਮ ਨਹੀਂ, ਓਰੀਜਨਲ ਪੇਂਟ ਆ ਜੀ, ਕਰ ਲਓ ਚੈੱਕ। ਪੰਜਾਬ ਨੰਬਰ ਆ। ਟਰੈਕਟਰਾਂ ਦੀ ਕੰਡੀਸ਼ਨ ਸਾਰਿਆਂ ਦੀ ਹੀ ਬਹੁਤ ਸੋਹਣੀ ਆ ਬਾਈ ਹੁਣਾਂ ਕੋਲੇ। ਅੱਗੇ ਖੜਾ ਜੀ ਸਵਰਾਜ 735 FE, 2002 model, 2,45,000 ਰੁਪਏ ਟਰੈਕਟਰ ਦਾ ਰੇਟ ਆ ਜੀ। ਓਰੀਜਨਲ ਪੇਂਟ ਆ, ਟਾਇਰ ਨਵੇਂ ਨੇ ਟਰੈਕਟਰ ਦੇ ਮੂਹਰਲੇ, ਕਰੋ ਚੈੱਕ। ਤੇ ਮਗਰਲੇ ਜਿਹੜੇ ਨੇ ਹੈਗੀ ਉਹ ਤਕਰੀਬਨ ਹੈਗੇ ਨੇ 70 ਤੋਂ 80%। ਕਰ ਲਓ ਚੈੱਕ, ਡਬਲ ਕਲੱਚ ਟਰੈਕਟਰ ਆ ਜੀ। ਮਾਡਲ 2002 ਆ ਜੀ, 2,45,000 ਰੁਪਏ ਟਰੈਕਟਰ ਦਾ ਰੇਟ। ਸੋ ਅੱਗੇ ਖੜਾ ਜੀ ਮਹਿੰਦਰਾ 555 DI power plus, 57 HP tractor ਆ ਜੀ। ਕੰਡੀਸ਼ਨ ਬਹੁਤ ਸੋਹਣੀ ਹੈ ਟਰੈਕਟਰ ਦੀ। ਪੰਜਾਬ ਨੰਬਰ ਆ, 2015 ਮਾਡਲ ਆ ਜੀ, 4,35,000 ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ। ਸੋ ਅੱਗੇ ਖੜਾ ਜੀ ਸਵਰਾਜ 735, 1996 ਮਾਡਲ, 1,20,000 ਰੁਪਏ ਟਰੈਕਟਰ ਦਾ ਰੇਟ ਆ। ਓਰੀਜਨਲ ਹੈਗਾ ਜੀ ਸਾਰਾ, ਜਿਵੇਂ ਦਾ ਹੈਗਾ ਉਵੇਂ ਹੀ ਖੜਾ ਇੱਥੇ, ਕੋਈ ਇਹਦੇ 'ਚ ਫੇਰ ਬਦਲ ਨਹੀਂ ਕਰਿਆ ਹੋਇਆ, ਸਾਰਾ ਕੁਝ ਨਾਲ ਦਾ ਹੀ ਟਰੈਕਟਰ ਦੇ। ਸੋ ਅੱਗੇ ਖੜਾ ਜੀ ਨੋਵੋ, ਕਰੋ ਚੈੱਕ। ਨੋਵੋ 655 DI, Mahindra Novo ਹੈ, ਪੰਜਾਬ ਦਾ ਨੰਬਰ ਆ ਜੀ, ਲੋਕਲ ਮੋਗੇ ਦਾ। 2022 ਮਾਡਲ ਆ ਜੀ, 10,40,000 ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਟਾਇਰ ਟੂਰ ਪੂਰੇ ਵਧੀਆ ਪਏ ਨੇ, ਲੋਗੋ ਹਜੇ ਲੱਗੇ ਹੋਏ ਨੇ ਇਹਨਾਂ ਦੇ, MRF ਦੇ ਟਾਇਰ ਨੇ। 4x4 tractor ਆ ਜੀ, ਵੇਟ ਲੱਗਿਆ ਹੋਇਆ, ਪੰਜਾਬ ਦਾ ਨੰਬਰ ਆ ਲੋਕਲ। ਅੱਗੇ ਮਹਿੰਦਰਾ ਨੋਵੋ 755 DI ਖੜਾ ਜੀ, ਇਹ ਵੀ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਆ, 22 ਮਾਡਲ ਆ, 10,45,000 ਰੁਪਏ ਟਰੈਕਟਰ ਦਾ ਰੇਟ ਆ। 4x4 tractor ਆ ਜੀ, ਪੂਰਾ ਤਗੜਾ ਟਰੈਕਟਰ ਆ ਜੀ, ਨਵੇਂ ਟਾਇਰ ਨੇ, ਕਰ ਲਓ ਚੈੱਕ। ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ, ਕਿਤੋਂ ਕੋਈ ਲਾਂਭੇ ਵਾਲੀ ਗੱਲ ਨਹੀਂ। ਓਰੀਜਨਲ ਪੇਂਟ ਆ ਜੀ, ਫਾਈਬਰ ਦੀ ਛਤਰੀ ਲੱਗੀ ਹੋਈ ਆ। ਸੋ ਇੱਧਰ ਹੋਰ ਵੀ ਟਰੈਕਟਰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਖੜੇ ਨੇ। ਕਿਸੇ ਵੀ ਮੇਰੇ ਵੀਰ ਨੇ ਨਵਾਂ ਪੁਰਾਣਾ ਟਰੈਕਟਰ ਕੋਈ ਵੀ ਖਰੀਦਣਾ, ਤੁਸੀਂ ਇੱਕ ਵਾਰੀ ਕਰਨੈਲ ਟਰੈਕਟਰ ਸੇਲਜ ਮੋਗਾ ਵਾਲਿਆਂ ਦੇ ਜ਼ਰੂਰ ਵਿਜ਼ਿਟ ਕਰੋ। ਬਾਈ ਹੁਣਾਂ ਦਾ ਨੰਬਰ ਦੁਬਾਰਾ ਫੇਰ ਨੋਟ ਕਰ ਲਓ, 98141 14511, 98141 14511। ਕਿਸੇ ਵੀ ਮੇਰੇ ਵੀਰ ਨੇ ਦੂਰੋਂ ਨੇੜੇ ਆਉਣਾ ਤਾਂ ਬਾਈ ਹੁਣਾਂ ਨੂੰ ਕੰਟੈਕਟ ਕਰਕੇ ਲੋਕੇਸ਼ਨ ਮੰਗਵਾ ਸਕਦਾ। ਬਾਕੀ ਤੁਹਾਨੂੰ ਦੱਸ ਦਈਏ ਕਿ ਜਦੋਂ ਮੋਗੇ 'ਚ ਐਂਟਰ ਕਰ ਜਾਂਦੇ ਆ ਤਾਂ ਬੁੱਘੀਪੁਰਾ ਚੌਂਕ ਦੇ ਵਿੱਚ ਦਫ਼ਤਰ ਆ ਬਾਈ ਹੁਣਾਂ ਦਾ, ਉੱਥੇ ਇਹਨਾਂ ਦਾ ਸੇਲ ਪਰਚੇਜ਼ ਦਾ ਕੰਮ। ਮਿਲਦੇ ਹਾਂ ਜੀ ਅਗਲੀ ਵਾਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।